ਆਹ ਹਾਲਤ ਹੋ ਜਾਂਦੀ ਆ। ਤੇ ਨਹੀਂ ਆਹ ਸਾਰਾ ਅੰਦਰ ਜਾਣਾ ਸੀ ਇਹ ਜਾਲੀ, ਜੇ ਨਾ ਲਾਵੇ ਬੰਦਾ। ਕਹਿੰਦੇ ਬਾਈਪਾਸ ਗੱਡੀਆਂ ਲੈ ਜਾਓ ਤੁਸੀਂ ਜੀ। ਲਾਸਟ ਟਾਈਮ ਨਾ ਮੈਂ ਆਹ ਵੀਡੀਓ ਪਾਈ ਸੀ ਇਹਦੀ, ਤੇ ਬਾਹਲੇ ਬਾਈ ਪੁੱਛਦੇ ਸੀ ਵੀ ਇਹ ਕਿੱਥੋਂ ਲਿਆ। ਇਹਦਾ ਨਾ ਮੈਂ ਉੱਤੇ ਵੀ ਦੱਸਿਆ ਸੀ ਬਾਈ, ਇਹ ਬਾਂਹ ਨੂੰ ਇੰਨਾ ਕੁ ਠੰਡਾ ਰੱਖਦਾ, ਜਿੰਨੀ ਮਰਜ਼ੀ ਧੁੱਪ ਪੈਂਦੀ ਆ। ਪਰ ਦੇਖਾ ਬਾਈ ਨੂੰ ਉਹ ਕੀਤਾ ਨਾ, ਇਧਰੋਂ ਹੱਥ ਖੜਾ, ਉਹਦਾ ਕੋਈ ਧਿਆਨ ਨਹੀਂਗਾ। ਹੁਣ ਤੇ ਗੋਰਾ ਮਾੜੀ ਜੀ ਉਹ ਕਰਦੇ ਹਨਾ, ਉਹੀ ਸੇਮ ਗੱਲ, ਤੇ ਉਹਨੂੰ ਆਏ ਹਾਏ ਇੱਥੇ ਕਿਤੇ ਕਿਤੇ ਕਿਤੇ, ਤੇ ਗੋਰਾ ਐ ਬਾ ਉਹ ਕਰਦੇ ਤੇ ਬਾਹਰ ਨਿਕਲਣ ਤਾਂ ਹੀ ਆਉਂਦੀਆਂ ਗੀਆਂ। ਗਜਬ ਬੇਇੱਜ਼ਤੀ ਹੈ ਰੇ, ਗਜਬ ਬੇਇੱਜ਼ਤੀ ਹੋਈ। ਟਾਇਰ ਤੇ ਖੜਨਾ ਪੈਂਦਾ। ਕਾਰਨ ਉਹਦਾ ਇਹ ਆ, ਇਹਨਾਂ ਨੇ ਆਹ ਐਸ ਵਾਲਿਆਂ ਦੇ ਬਾਹਲੇ ਛੋਟੇ ਆ ਡੰਡੇ ਐ ਲੋਟ ਨਾ। ਆਹ ਮਾੜੀ ਹੋਈ, ਜਾੜ ਚ ਆ ਕੇ ਦੇਖਿਆ ਮੈਂ, ਪਰ ਤੇਲ ਹੀ ਬੜਾ ਖਾ ਗਿਆ ਰੀਫਰ। ਉਹ ਲਾਈਟ ਜਗਾ ਗਿਆ ਉਹਦੇ ਵਾਲੀ, ਫਿਊਲ ਲੈਵਲ ਵਾਲੀ। ਹੁਣ ਦੁਬਾਰੇ ਆਇਆਗਾ ਪੰਪ ਤੇ ਚੱਲਿਆ ਤੇਲ ਪਵਾਉਣ। 680 ਲੀਟਰ ਤੇਲ ਪੈ ਗਿਆ ਇਕੱਲੇ ਟਰੱਕ 'ਚ। ਕਿੰਨੇ ਦਾ ਪਿਆ? ਕੀ ਹਾਲ ਚਾਲ ਆ ਸੰਗਤ? ਇਹ ਹੋਰ ਸਾਰੇ ਚੜ੍ਹਦੀ ਕਲਾ 'ਚ ਆ? ਇਹ ਨਵਾਂ ਦਿਨ ਤੇ ਨਵੀਂ ਸ਼ੁਰੂਆਤ ਕਰੀਏ। ਅੱਜ ਹਵਾ ਜਮਾ ਨਹੀਂ ਚੱਲਦੀ। ਆਹ ਫਲੈਗ ਦੀ ਗੱਲ ਕਰਦਾ ਉਹਨਾਂ ਦੇ, ਜਮਾ ਨਾਲ ਹੀ ਲਪੇਟਿਆ ਪਿਆ, ਨਵਾਂ ਲਾਇਆ ਹੋਇਆ ਇਹ ਇਹਨਾਂ ਨੇ। ਟਰੱਕ ਮੈਂ ਕਰ ਗਿਆ ਸੀ ਸਟਾਰਟ, ਬਾਅਦ ਥੋੜੀ ਥੋੜੀ ਮਾਰ ਲਗੇ ਟਾਇਰਾਂ ਤੇ। ਆਹ ਦੇਖੋ ਬਾਈ, ਆਹ ਹਾਲਤ ਹੋ ਜਾਂਦੀ ਆ। ਤੇ ਨਹੀਂ ਆਹ ਸਾਰਾ ਅੰਦਰ ਜਾਣਾ ਸੀ ਇਹ ਜਾਲੀ, ਜੇ ਨਾ ਲਾਵੇ ਬੰਦਾ। ਇਹ ਸਾਰਾ ਮੱਛਰ ਅੰਦਰ ਟੱਪਣਾ ਸੀ। ਆਹ ਦੇਖੋ ਬੰਪਰ ਦਾ ਆਹ ਹਾਲ ਆ ਗਿਆ, ਹਾਲ ਆ। ਟਰੱਕ ਧੋਣੇ ਆ ਯਾਰ, ਜਾ ਕੇ ਦੇਖਦਾ ਜੇ ਟਾਈਮ ਲੱਗਿਆ ਨਾ, ਪਾਣੀ ਮਾਰ ਕੇ ਲਿਆਉਣੇ ਆਗੇ, ਨਾਲੇ ਤੇ ਇਹਦੀ ਸਰਵਿਸ ਕਰਾ ਦਿੰਦੇ ਆ। ज्यादा गंदा हुआ पड़ा है भैया। All good, all good. ਰਾਤ ਨੂੰ ਨਾ ਠੰਡ ਬਹੁਤ ਹੁੰਦੀ ਆ, ਮਿੰਨੀ ਮਿੰਨੀ ਜੀ ਹੀਟ ਛੱਡ ਕੇ ਹੀ ਸੌਣਾ ਪੈਂਦਾ। ਬੰਕ ਹੀਟਰ ਟਰੱਕ ਤਾਂ ਆਪਣਾ ਬੰਦ ਹੀ ਹੁੰਦਾ। ਚੱਲ ਆ ਕੱਚਾ ਥਾਂ ਹੈਗਾ, ਇੱਧਰ ਹੀ ਲਾ ਲਿਆ। ਉੱਧਰ ਨਾ ਯਾਰ ਪੱਕੇ ਥਾਂ 'ਚ ਹੈ ਨਹੀਂ ਸੀ ਪਾਰਕਿੰਗ ਆ ਉੱਧਰਲੇ 'ਚ ਸਾਰੇ 'ਚ ਹੀ, ਉਹ ਬਿਜੀ ਸੀ। ਨਾਲ ਹੀ ਕਹਿੰਦੇ ਸਕੇਲ ਪੈਣੀ ਆਪਾਂ ਨੂੰ ਸ਼ੂਨੇ ਵਾਲੀ, ਸਾਰਾ ਕੁਝ ਗੁੱਡ ਆ ਨਾ। ਫਲੈਗ ਖੁੱਲ।
ਇਹਦੇ ਨਾਲ ਦਾ ਉਹਦੇ ਕੋਲੇ ਟਰੱਕ ਹੁੰਦਾ ਸੀਗਾ ਲਵਪ੍ਰੀਤ ਕੋਲੇ। ਤੇ ਮੇਰੀ ਕੱਲ ਹੀ ਗੱਲ ਹੋਈ ਆ ਲਵਪ੍ਰੀਤ ਨਾਲ, ਉਹਨੇ ਚੇਂਜ ਕਰ ਲਿਆ। ਉਹ ਕਹਿੰਦਾ ਜੈਕ ਨਾਈਫ ਹੋ ਗਿਆ ਸੀ ਸਿਆਲਾਂ 'ਚ, ਹੁਣ ਇਹਦੇ ਨਾਲ ਦਾ ਲੈ ਆਪਣੇ ਨਾਲ ਦਾ ਕਸਕੇਡੀਆ ਹੀ। ਇਹਨੂੰ ਨਾ ਲਾਹ ਦਿੰਨੇ ਆ ਯਾਰ, ਆਹ ਜਿਹੜੇ ਜਾਲੇ ਜੇ ਆ ਨਾ, ਇਹ ਹਵਾ ਰੋਕਦੇ ਆ ਅੰਦਰ ਜਾਣ ਤੋਂ। ਜਾ ਕੇ ਪਾਣੀ ਮਾਰ ਦਾਂਗੇ। ਇਹ ਜਿਹੜੇ ਭੱਬੂ ਜੇ ਨਹੀਂ ਉੱਡੇ ਫਿਰਦੇ, ਉਹ ਆ ਗਏ ਜਿਆਦੇ। ਆਹ ਦੇਖੋ, ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖਿਓ। ਚੱਲ ਨਿਊ ਵੇ ਟ੍ਰੇਲਰ ਜਾੜ ਆਪਾਂ ਨੂੰ 828 ਕਿਲੋਮੀਟਰ ਆ ਗਿਆ ਇੱਥੋਂ। 9:30 ਹੋ ਗਏ ਆ, 9:30, 10, ਉਹੀ 6-7 ਵਜੇ ਨੂੰ ਪਹੁੰਚ ਜਾਂਗੇ। ਬਾਈ ਨੇ ਨਾ ਵਿਚਾਲੇ ਰੋਕਤਾ, ਮਗਰਲੇ ਟਰੱਕ ਵਾਲੇ ਉਹਦੇ ਮਗਰ ਆਈ ਜਾਂਦਾ ਸੀ ਜਾਣ ਵਾਸਤੇ, ਤੇ ਉਹ ਵਿਚਾਲੇ ਹੀ ਰੁਕ ਗਿਆ। ਔਖਾ ਹੋ ਗਿਆ ਵੀਰ, ਔਖਾ। ਆਪਣੇ ਨਾਲ ਨਹੀਂ, ਉਹਦੇ ਨਾਲ। ਕਹਿੰਦੇ ਬਾਈਪਾਸ ਗੱਡੀਆਂ ਲੈ ਜੋ ਤੁਸੀਂ ਜੀ, ਸਕੇਲ ਕਹਿੰਦੇ ਅਸੀਂ ਪੱਕੀ ਬੰਦ ਕੀਤੀ ਆ। ਇਹ ਆ ਕਹਿੰਦੇ ਸ਼ੂਨਿਆ ਸ਼ੂਨਿਆ। ਲਾਸਟ ਟਾਈਮ ਨਾ ਮੈਂ ਆਹ ਵੀਡੀਓ ਪਾਈ ਸੀ ਇਹਦੀ, ਤੇ ਬਾਹਲੇ ਬਾਈ ਪੁੱਛਦੇ ਸੀ ਵੀ ਇਹ ਕਿੱਥੋਂ ਲਿਆ। ਇਹਦਾ ਨਾ ਮੈਂ ਉੱਤੇ ਵੀ ਦੱਸਿਆ ਸੀ ਬਾਈ, ਇਹ ਬਾਂਹ ਨੂੰ ਇੰਨਾ ਕੁ ਠੰਡਾ ਰੱਖਦਾ, ਜਿੰਨੀ ਮਰਜ਼ੀ ਧੁੱਪ ਪੈਂਦੀ ਆ। ਪਤਾ ਨਹੀਂ ਕਿੱਦਾਂ ਦਾ ਕੱਪੜਾ ਇਹ। ਬਾਈ ਪੁੱਛਦੇ ਕਿਹੜਾ ਕੱਪੜਾ, ਮੈਂ ਕਹਿੰਦਾ ਬਾਈ ਮੈਨੂੰ ਤਾਂ ਨਹੀਂ ਪਤਾ ਇਹ ਕਿਹੜਾ ਕੱਪੜਾ, ਕੀ ਹਿਸਾਬ ਆ, ਜਾਲੀ ਜੀ ਆ ਨਾ। ਨਾਲੇ ਆਹ ਦੇਖੋ, ਐ ਵਿੱਚ ਦੀ ਵੀ ਦੀਂਦਾ ਇਹਦੇ, ਆਹ ਦੇਖੋ ਤੁਹਾਨੂੰ ਦੀਂਦਾ ਹੋਊ ਆਰ ਪਾਰ ਚਾਨਣ। ਪਰ ਚੀਜ਼ ਬਹੁਤ ਘੈਂਟ ਆ, ਬਾਂਹ ਜਮਾ ਹੀ ਨਹੀਂ ਗਰਮ ਹੁੰਦੀ ਇਹਦੇ ਨਾਲ, ਕਿਉਂਕਿ ਨਾ ਬਾਈ ਇੱਧਰੋਂ ਇਸ ਵੇਲੇ ਧੁੱਪ ਸਿੱਧੀ ਪੈਂਦੀ ਆ ਇੱਧਰਲੀ ਬਾਂਹ ਤੇ, ਤੇ ਨਹੀਂ ਬਾਂਹ ਮੱਚਣ ਲੱਗ ਜਾਂਦੀ ਹੈਗੀ। ਇਹ ਮੰਗਾਏ ਸੀਗੇ ਮੈਂ ਇੰਡੀਆ ਤੋਂ ਉਦੋਂ ਯਾਰ, ਕੌਣ ਆਇਆ ਸੀ ਖਣੀ ਹਨਾ, ਖਣੀ ਮੇਰੇ ਮੰਮੀ ਡੈਡੀ ਆਏ ਸੀ, ਉਹ ਲੈ ਕੇ ਆਏ ਸੀ ਉੱਥੋਂ। ਇਹ ਖੈਰ ਹਰ ਇੱਕ ਥਾਂ ਤੋਂ ਹੀ ਮਿਲਦੇ ਆ, ਐਮਾਜ਼ੋਨ ਵਗੈਰਾ ਤੋਂ।
ਇਹ ਇੰਡੀਆ ਤਾਂ ਆਪਣੇ ਮੂੰਹ ਹੀ ਪਾਈ ਫਿਰਦੇ ਹੁੰਦੇ ਆ, ਸਕੂਟਰਾਂ ਤੇ ਵੀ ਨਹੀਂ ਕੁੜੀਆਂ ਪਾਈ ਫਿਰਦੀਆਂ ਹੁੰਦੀਆਂ। ਜਾਂ ਉਹ ਹੁੰਦੇ ਆ ਪਲੇਨ, ਉਹ ਵੀ ਪਿਆ ਮੇਰੇ ਕੋਲੇ, ਉਹ ਮੈਨੂੰ ਉਹ ਵੀ ਲਿਆ ਦੇ ਸੀ, ਉਹ ਤਾਂ ਇੱਥੇ ਹੀ ਪਏ ਆ ਮੈਨੂੰ ਲੱਗਦਾ। ਇਹ ਹੈਗੇ ਆ ਮੇਰੇ ਕੋਲੇ 4 ਕੇ 6 ਆ, 4 ਤਾਂ ਮੈਨੂੰ ਲੱਗਦਾ ਇੱਥੇ ਹੈਗੇ ਆਹ ਪ੍ਰਿੰਟਡ, ਤੇ 2 ਹੈਗੇ ਜਮਾ ਪਲੇਨ ਵਾਲੇ ਆਗੇ, ਉਹ ਕੁੜੀਆਂ ਵਾਲੇ ਆ, ਉਹ ਤਾਂ ਆਪਾਂ ਪਾਏ ਨਹੀਂ, ਉਹ ਸਕਿਨ ਕਲਰ ਜਾਗਾ। ਇਹ ਬਹੁਤ ਘੈਂਟ ਆ, ਇਹ Amazon ਤੇ ਸਰਚ ਕਰ ਲਓ, ਮੇਰੇ ਹਿਸਾਬ ਨਾਲ ਮਿਲ ਜੂਗਾ। ਇਹ ਆਣਾ ਐਂ ਲੱਗਦਾ ਨਾ ਸਾਰੀ ਬਾਂਹ ਟੈਟੂ ਕਰਾਏ ਹੁੰਦੇ ਆ। ਆਹ ਦੇਖੋ ਸਾਰੀ ਬਾਂਹ ਤੇ ਟੈਟੂ ਕਰਾ ਲਏ ਆਪਾਂ, ਦੀਨੇ ਆ ਟੈਟੂ। ਮੈਂ ਨਾ ਹੁਣ ਆਪਾਂ ਬਣਾਉਣੋਂ ਹਟ ਗਿਆ, ਬਹੁਤ ਘੱਟ ਬਣਾਉਣਾ ਇਹ ਚੀਜ਼ ਤੇ। ਇੰਨਾ ਕੁ ਖੱਜਲ ਕਰਦੇ ਆ ਨਾ ਬਾਈ ਜਨਤਾ, ਜਿਹੜਾ 90 ਦੇ ਜ਼ੋਨ 'ਚ ਕਈ ਤਾਂ 80 85 ਤੇ ਜਾਂਦੇ ਆ, ਜਦੋਂ ਪਾਸਿੰਗ ਲੈਣ ਆਉਂਦੀ ਆ ਉਹ ਲਾਉਂਦੇ ਆ ਉੱਡਣਾ ਗੇਅਰ, ਉਦੋਂ ਪਤਾ ਨਹੀਂ ਕਿਹੜਾ ਬੂਸਟਰ ਮਿਲਦਾ ਇਹਨਾਂ ਨੂੰ, ਕੀ ਮਿਲਦਾ ਹਾਲਾ। ਵੀ ਜੇ ਊਂ ਹੌਲੀ ਜਾਂਦੇ ਉਹ ਭਰਾਵੋ ਪਾਸਿੰਗ ਲੈਣ ਹੁੰਦੀ ਆ ਵੀ ਕਿਸੇ ਨੂੰ ਕ੍ਰਾਸ ਕਰਾਉਣ ਵਾਸਤੇ ਹੁੰਦੀ ਆ। ਪਰ ਬਈ ਮੈਂ ਦੇਖਿਆ ਇਹਨਾਂ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂਗਾ, ਬਸ ਆਪਦਾ ਤੂੰ ਪਿੱਛੇ ਹੋ ਕੇ ਤੁਰੇ ਆਓ, ਇਹਨਾਂ ਨੇ ਨਹੀਂ ਸੋਚਣਾ। ਆ ਰਹਿੰਦਾ ਖੁੰਦਾ ਹੁਣ ਆਹ ਗਰਮੀ ਹੋ ਗਈ ਆ ਤੇ ਆ ਪੈਨਸ਼ਨ ਪਲਾਨ ਵਾਲੇ ਤੁਰੇ ਫਿਰਦੇ ਆ ਬਈ ਰੋਡਾਂ ਤੇ, ਠੀਕ ਆ। ਆ ਬੁੜੇ ਜੇ ਲੈ ਕੇ ਪਿੱਕਿਆਂ ਮਗਰ ਘਰ ਜੇ ਪਾਏ ਆ, ਐਂ ਬੈਠੇ ਹੁੰਦੇ ਆ, ਇਹ ਤਾਂ ਜਮਾਂ ਹੀ ਬੇੜਾ ਗਰਕ ਆ। ਇਹਦਾ ਕਈ 80 85 ਹਨਾ 70 ਤੇ ਤੁਰੇ ਜਾਂਦੇ ਆਗੇ, ਕਿਉਂਕਿ ਬਈ ਇਹ ਤਾਂ ਵਿਹਲੇ ਆ, ਇਹਨਾਂ ਨੂੰ ਕਿਹੜਾ ਕੋਈ ਕਾਹਲੀ ਆ ਵੀ ਜਾਂ ਮੀਲਾਂ ਕੱਢਣੀਆਂ ਆਗੀਆਂ। ਇਹਨਾਂ ਨੇ ਤਾਂ ਇੱਥੇ ਜਾ ਕੇ ਉਹਦਾ ਲਾ ਕੇ ਤੰਬੂ ਬਹਿ ਜਾਣਾ ਗਾ ਸਾਲਾ, ਮਾ ਉੱਥੇ ਮੀਟ ਜਿਹਾ ਬਣਾ ਛੱਡਣਾ ਤੇ ਖਾ ਛੱਡਣਾ, ਦੂਜੇ ਦਾ ਟਾਈਮ ਖਰਾਬ ਕਰੀ ਜਾਂਦੇ ਆ ਇਹ। ਆਪ ਤਾਂ ਮੇਰੇ ਸਾਲੇ ਵਿਹਲੇ ਆ। ਇਹ ਬਹੁਤ ਚੜ੍ਹਦੀ ਇਹਨਾਂ ਤੇ ਕਈ ਵਾਰੀ ਨਾ, ਤੇ ਕੀ ਕਰ ਸਕਦੇ ਆ ਇਹ ਚੀਜ਼ ਦੀ। ਵੈਸੇ ਟਿਕਟ ਆਪਾਂ ਜ਼ਿਆਦਾ ਸਲੋ ਜਾਂਦੇ ਆ ਕੰਟੀਨਿਊਸਲੀ, ਔਰ ਕੌਣ ਪੁੱਛਦਾ। ਜਿਵੇਂ ਨਾ 11 17 ਹਾਈਵੇ ਸਿੰਗਲ ਹਾਈਵੇ ਆ, ਹੁਣ ਆਪਾਂ ਇੱਥੇ ਚੈੱਕ ਕਰਦੇ ਆ। ਜਿਵੇਂ ਆਪਾਂ ਇੱਥੋਂ ਆਹ ਦੇਖਾ ਬਾਈ ਨੂੰ ਉਹ ਕੀਤਾ ਨਾ, ਇਧਰੋਂ ਹੱਥ ਖੜਾ, ਉਹਦਾ ਕੋਈ ਧਿਆਨ ਨਹੀਂਗਾ। ਤੇ ਅੱਗੇ ਕੀ ਹੁੰਦਾ ਸੀ ਨਾ, ਜਦੋਂ ਚਲਾਉਣ ਚਲਾਉਣ ਲੱਗਿਆ, ਮੈਂ 15 16 ਦੀਆਂ ਗੱਲਾਂ ਦੱਸਦਾ, 2000 ਦੀਆਂ, ਬਈ ਐ ਮਾੜਾ ਜਿਹਾ ਸਾਹਮਣੇ ਉਹਦੀ ਰਿਸਪੌਂਸ ਆਉਂਦਾ ਸੀਗਾ ਹਨਾ, ਐ ਵੀ ਹੱਥ ਖੜਾ ਕਰਕੇ ਜਾਂਦਾ ਡਰਾਈਵਰ ਸਾਹਮਣੇ। ਤੇ ਅੱਜ ਕੱਲ੍ਹ ਤਾਂ ਜਨਤਾ ਦਾ ਧਿਆਨ ਹੀ ਪਤਾ ਨਹੀਂ ਕਿੱਥੇ ਆ, ਇਹਦਾ ਵੀ ਨਹੀਂ ਸੀਗਾ ਹਨਾ ਧਿਆਨ। ਐਵੇਂ ਤੁਹਾਨੂੰ ਚੈੱਕ ਕਰਾਉਣਾ, ਇਹਦਾ ਦੇਖਦੇ ਆ ਨਾ, ਇਹਨੂੰ ਵੀ ਕੋਈ ਨਹੀਂਗਾ, ਟਾਵਾਂ ਬੰਦਾ ਹੀ ਹੋਊਗਾ ਜਿਹੜਾ ਉਹ ਕਰਕੇ ਜਾਊਗਾ। ਆਇਆ ਬਾਈ ਸੀਗਾ, ਇਹਨੇ ਕਰਕੇ ਗਿਆ ਗਾ, ਲੀਓ ਵਾਲਾ ਸੀ। ਕਈ ਤਾਂ ਨਾ, ਚੱਲ ਮੈਂ ਕਹਿਣਾ ਨਹੀਂ ਚਾਹੁੰਦਾ, ਅੱਜ ਕੱਲ੍ਹ ਆਪਣੀਆਂ ਕੁੜੀਆਂ ਬਹੁਤ ਚਲਾਉਣ ਲੱਗ ਗਈਆਂ ਟਰੱਕ, ਉਹਦਾ ਮੂੰਹ ਹੀ ਬਣਾ ਲੈਂਦੀਆਂ ਗਾ। ਮੈਂ ਮਾੜਾ ਜਿਹਾ ਹੱਥ ਖੜਾ ਕਰਦਾ ਉਹਨੂੰ, ਦੂਰੋਂ ਤਾਂ ਆਪਾਂ ਨੂੰ ਪਤਾ ਨਹੀਂਗਾ ਵੀ ਉਹ ਕੁੜੀ ਆ ਹਨਾ ਜਾਂ ਕਿਵੇਂ ਆ।
ਠੀਕ ਆ। ਤੇ ਉੱਦਾਂ ਤਾਂ ਪਤਾ ਨਹੀਂ। ਆ ਦੇਖ, ਆ ਇਹਨੇ ਵੀ ਬਾਏ ਬਾਏ ਕੀਤਾ, ਸਟਾਪ ਸਾਈਨ ਚੱਕੀ ਖੜੀ ਹੈ ਜਿਹੜੀ। ਤੇ ਦੂਰੋਂ ਤਾਂ ਮੰਨ ਲਓ ਆਪਾਂ ਨੂੰ ਕੀ ਪਤਾ, ਹੁਣ ਨੇੜੇ ਆ ਕੀ ਪਤਾ ਲੱਗਦਾ, ਉਹ ਮੂੰਹ ਬਣਾ ਲੈਂਦੀਆਂ ਜਾਂ ਕਈ ਵਾਰੀ ਡਬਲ ਡੂਬਲ ਤੇ ਕ੍ਰਾਸ ਕਰਦੇ ਆ ਤੇ ਐ। ਤੇ ਉਹੀ ਜੇ ਉਹੀ ਗੱਲ ਫੇਰ ਆ ਜਾਂਦੀ ਰੈਸਟੋਰੈਂਟਾਂ ਵਾਲੀ, ਟਿਮ ਹੋਰਟਨ ਵਾਲੀ, ਉੱਥੇ ਪੰਜਾਬੀ ਕੁਛ ਬੋਲੇ ਤਾਂ ਮੂੰਹ ਤੇ ਗੋਰਾ ਮਾੜੀ ਜੀ ਉਹ ਕਰਦੇ ਹਨਾ, ਉਹੀ ਸੇਮ ਗੱਲ। ਤੇ ਉਹਨੂੰ ਆਏ ਹਾਏ ਇੱਥੇ ਕਿਥੇ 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 ਕਿਥੇ, ਤੇ ਇੱਥੇ ਗੋਰਾ ਐ ਬਾਹ ਉਹ ਕਰਦੇ ਤੇ ਬਾਹਰ ਨਿਕਲਣ ਤਾਂ ਹੀ ਆਉਂਦੀਆਂ ਗੀਆਂ। ਪੰਜਾਬੀ ਨੂੰ ਦੇਖ ਕੇ ਪਤਾ ਨਹੀਂ ਕੀ ਮੌਤ ਪੈਂਦੀ ਇਹਨਾਂ ਨੂੰ। ਤੇ ਤੁਸੀਂ ਵੀ ਪੰਜਾਬੀ ਹੋ। ਆ ਦੀਦੀ ਕੰਸਟਰਕਸ਼ਨ ਨਵਾਂ ਬਣਾਈ ਜਾਂਦੇ ਆ ਟੂਟਾ ਜਿਹਾ, ਦੇਖ ਲੈ ਇਹਨਾਂ ਨੇ ਮਿੰਟ 'ਚ ਬਣਾ ਕੇ ਲੰਘ ਜਾਣਾ ਬਾਬੇ ਐ। ਆਪਣੇ ਪਹਿਲਾਂ ਬਾਈ ਉਹ ਬੱਟੇ ਜੇ ਪਾ ਦਿੰਦੇ ਆ, ਮਤਲਬ ਸਾਲ ਦੋ ਸਾਲ ਉਹ ਪਏ ਰਹਿੰਦੇ ਆ ਹਨਾ, ਫਿਰ ਕਿਤੇ ਮਿੱਟੀ ਪਾਤੀ, ਕਿਤੇ ਕੁਛ ਕਰਤਾ ਹੁੰਦਾ। ਉਹ ਕਹਿੰਦਾ ਹੁਣ ਉਧਰੋਂ ਟ੍ਰੈਫਿਕ ਰੋਕਿਆ ਹੋਇਆ ਲੰਘਾਤਾ, ਜਦੋਂ ਇਧਰੋਂ ਉਹ ਹੋ ਗਿਆ ਉਹਨੇ ਰੋਕ ਲੈਣਾ ਉਧਰੋਂ, ਤੇ ਫੇਰ ਇੱਧਰਲੇ ਨੂੰ ਤੋਰਨਗੇ ਟ੍ਰੈਫਿਕ ਨੂੰ। ਮੈਂ ਇੱਥੇ ਰੱਖੇ ਹੌਲੀ ਥੋੜਾ ਜਿਹਾ ਨਾ, ਇੱਕ ਤਾਂ ਕੰਸਟਰਕਸ਼ਨ ਜ਼ੋਨ ਹੁੰਦਾ, ਇਹਦੀ ਟਿਕਟ ਵੀ ਬਹੁਤ ਡੇਂਜਰ ਹੁੰਦੀ ਆ। ਬਾਕੀ ਆ ਰੋਡ ਇਹਨਾਂ ਨੇ ਕੱਟੀ ਵੱਟੀ ਹੁੰਦੀ ਆ, ਟਾਇਰ ਟੂਰ ਖਰਾਬ ਹੋਣ ਦਾ ਡਰ ਬਹੁਤ ਰਹਿੰਦਾ। ਜੋ ਮੈਂ ਸੁਣਿਆ ਇਹਨਾਂ ਦਾ ਪੋਲ ਟੱਚ ਕਰ ਦੋ ਨਾ, ਜਿਹੜੇ ਆਹ ਪਏ ਆ ਤੇ ਬੰਦਾ ਟੱਚ ਕੀਤਾ ਇੱਕ ਬਰਾਬਰ ਹੀ ਹੈਗਾ, ਕਹਿੰਦੇ ਖਤਰਨਾਕ ਕੰਮ ਹੁੰਦਾ। ਆਹ ਦੇਖਿਓ ਹੁਣ ਸਾਹਮਣੇ ਆਹ ਰੋਕੀ ਖੜੀ ਹੈ ਨਾ, ਇੱਥੋਂ ਉਹਨਾਂ ਵਾਲੀ ਪਾਸੇ ਸਟਾਪ ਸਾਈਨ, ਉਰਲੇ ਪਾਸੇ ਸਲੋ ਲਿਖਿਆ ਇਹਦੇ ਤੇ, ਬਹਿਣੇ ਘਕਾ ਕੇ ਉੱਧਰ ਕਰ ਦੇਣਾ, ਇਹ ਸਟਾਪ ਸਾਈਨ ਇੱਧਰ ਨੂੰ ਆ ਜਾਊਗਾ। ਫੋਨ ਤੇ ਲੱਗੇ ਪਏ ਆ। ਗਜਬ ਬੇਇੱਜ਼ਤੀ ਹੈ ਰੇ, ਗਜਬ ਬੇਇੱਜ਼ਤੀ ਹੋਈ। ਉਹ ਨਵੇਂ ਮੁੰਡੇ ਰੀਸਾਂ ਕਰਦੇ ਬਿੱਲੋ ਤੇਰੇ ਜੱਟ ਦੀਆਂ। ਟਾਇਰ ਤੇ ਖੜਨਾ ਪੈਂਦਾ। ਕਾਰਨ ਉਹਦਾ ਇਹ ਆ, ਇਹਨਾਂ ਨੇ ਆਹ ਐਸ ਵਾਲਿਆਂ ਦੇ ਬਾਹਲੇ ਛੋਟੇ ਆ ਡੰਡੇ ਐਸ ਲੋਟ ਨਾ, ਇਹ ਸ਼ੀਸ਼ਾ ਹੋ ਗਿਆ ਗੰਦਾ ਜ਼ਿਆਦੇ। ਇੱਕ ਚੀਜ਼ ਆ ਤਾਂ ਖੜ ਕੇ ਖਣੀ ਤਾਂ ਇੱਥੇ ਦਾਬ ਬਾਹਲੀ ਬਣ ਜਾਂਦੀ ਆ, ਸਾਫ ਬੜਾ ਸੋਹਣਾ ਹੁੰਦਾ ਇਹਦੇ ਨਾਲ ਇੱਥੇ ਖੜ ਕੇ ਨਾ। ਮੱਛਰ ਹੈ ਹੀ ਬਾਹਲਾ ਯਾਰ, ਹੋਰ ਹੀ ਨਾ ਬਿੱਠਾਂ ਜਿਹੀਆਂ ਵੱਜਦੀਆਂ ਤਾਂ ਜਿਹੜੇ ਜਾਨਵਰ ਉੱਡੇ ਵੀ ਫਿਰਦੇ ਆ ਨਾ, ਉਹਨਾਂ ਦੀਆਂ ਜ਼ਿਆਦਾ ਹੁੰਦੀਆਂ ਇਹ ਵੱਡੀਆਂ ਵੱਡੀਆਂ। ਇਹ ਕੰਜਰ ਦੇ ਉੱਡਦੇ ਉੱਡਦੇ ਨੇ ਜ਼ਰੂਰੀ ਤੁਸੀਂ ਗੰਦ ਪਾਉਣਾ ਵੀ ਕਿਤੇ ਬਹਿ ਕੇ ਉਹ ਕਰ ਲਓ, ਕਿਸੇ ਥਾਂ ਤੇ ਬਹਿ ਜਾਓ।
ਰਗੜਾ ਰਗੜਾਈ ਰਗੜਾ ਰਗੜਾਈ ਚਾਲੂ ਆ। ਤੇ ਜੇ ਇਧਰੋਂ ਇੱਧਰ ਨੂੰ ਸਾਫ਼ ਕਰਨੇ ਆ ਨਾ, ਨਾਲ ਹੀ ਸ਼ੀਸ਼ਾ ਸੁੱਕ ਜਾਂਦਾ। ਰੀਫਰ ਮਾਈਨਸ ਤੇ ਲੱਗਿਆ ਹੋਇਆ, ਦੇਖ ਕਿਵੇਂ ਡਾਟ ਪਾਈ ਜਾਂਦਾਗਾ, ਕਿਉਂਕਿ ਗਰਮੀ ਆ। ਆਹ ਦੇਖ, ਆਹ ਦਾਗ ਜੇ ਮੰਨ ਲਾ ਤੇ ਵਾਈਪਰ ਚਲਾਤਾ, ਲਹਿੰਦੇ ਨਹੀਂ ਮੁੜ ਕੇ ਬਈ, ਇਹਦੇ ਨਾਲ ਵੀ ਲਾਹੁਣੇ ਔਖੇ ਹੋ ਜਾਂਦੇ ਆ। ਬਾਕੀ ਆਪਣੇ ਕੋਲੇ ਉਹ ਸਪਰੇਅ ਹੈਗੀ ਆ, ਜੇ ਕਈ ਵਾਰੀ ਨਾ ਪ੍ਰਬੰਧ ਹੋਇਆ ਕੋਈ ਹਨਾ, ਉਦੋਂ ਉਹਦੇ ਨਾਲ ਕਰਿਆ ਕਰਾਂਗੇ। ਮੰਨ ਲਓ ਕਿਤੇ ਵੇਅਰ ਹਾਊਸ ਤੇ ਖੜੇ ਆ, ਰਾਤ ਨੂੰ ਨਹੀਂ ਲੱਗਿਆ ਟਾਈਮ ਸਾਫ਼ ਕਰਨ ਦਾ, ਉਦੋਂ ਉਹਦੇ ਨਾਲ ਕਰ ਲਈ। ਆਹ ਦੇਖੀ ਸ਼ੀਸ਼ੇ ਦਾ ਮੱਛਰ ਨੇ ਕੀ ਹਾਲਤ ਕੀਤੀ ਹੋਈ ਆ ਸਾਰੇ ਦੀ। ਉਹਦੇ ਬਾਈ ਆ ਗਿਆ ਹਾਲ। ਸਾਈਡ ਤੇ ਖੜਨਾ ਪਿਆ। ਹਾਈਵੇ ਵਾਲਾ ਕਹਿੰਦਾ ਮੈਂ ਤਾਂ ਇੱਥੇ ਹੀ ਲਾਊਂ। ਉਹ ਦੇਖ ਕਿੱਡਾ ਪੁਰਾਣਾ ਮਾਡਲ ਟਰੱਕ ਆ ਬਾਈ, ਦੂਜਾ ਚੌਰਸਿਆ ਨਹੀਂ ਹੁੰਦਾ ਉਹ ਵਾਲਾ ਗਾ ਉਹ। ਇੱਧਰ ਖੜਾ ਆਪਣਾ ਝੋਟਾ। ਮੈਂ ਕਿਹਾ ਚੱਲ ਆ ਜਿਹੜਾ ਰਾਤ ਦਾ ਸਮਾਨਾ ਭਿਉਂਤਾ ਪਿਆ, ਉਹ ਬਦਾਮ ਬਦੂਮ ਹਨਾ, ਤੇ ਛਿੱਲ ਕੇ ਰੱਖ ਲਗੇ ਕੋਲੇ, ਹੌਲੀ ਹੌਲੀ ਖਾ ਲਾਂਗੇ ਇਹਨਾਂ ਨੂੰ। ਮੈਂ ਨਾ ਵਿੱਚ ਆਹ ਕਾਲਾ ਨੂਣ ਆ ਇੰਡੀਆ ਵਾਲਾ, ਇਹ ਪਾ ਦਿੰਦਾ ਹੁੰਦਾ ਇਹਦੇ 'ਚ। ਮੈਂ ਅੱਗੇ ਵੀ ਦੱਸਿਆ ਹੁੰਦੇ ਆ। ਆਹ ਦੇਖੋ, ਇਦਾਂ ਦੀਆਂ ਦੋ ਅੰਜੀਰਾਂ ਹੁੰਦੀਆਂ ਇਹਦੇ 'ਚ ਹਨਾ, ਤੇ ਮੁੱਠੀ ਕੁ ਆਪਣਾ ਇਹਦੀ ਛੋਲਿਆਂ ਦੇ ਦਾਣਿਆਂ ਦੀ, ਤੇ ਆਪਣਾ ਕੀ ਨਾਂ ਲੈਂਦੇ ਹੁੰਦੇ ਆ, ਤੇ ਅਖਰੋਟਾਂ ਦੀ ਮੁੱਠੀ ਕੁ ਹਨਾ, ਤੇ 10 ਤੋਂ 12 ਬਦਾਮ। ਆਹ ਬਦਾਮ ਬਸ ਛਿੱਲਣਾ ਕੀ, ਇਕੱਲੇ ਬਦਾਮ ਹੀ ਹੁੰਦੇ ਆ। ਦੂਜਾ ਵਾ ਪਾਣੀ ਡੋਲ੍ਹ ਦੋ ਉਹਦਾ। ਮੈਂ ਤਾਂ ਕੱਪ ਐਕਸਟਰਾ ਚੱਕ ਲੈਣਾ ਹੁੰਦਾ ਕਿਤੋਂ ਪੰਪ ਵਗੈਰਾ ਤੋਂ ਜਦੋਂ ਕੌਫੀ ਲਿਆਉਣੇ ਆ, ਤੇ ਉਹਦੇ ਢੱਕਣ ਲਾ ਕੇ ਰੱਖ ਦਈਦਾ ਟੌਰ ਨਾਲ। ਬਹੁਤ ਸਿਰਾ ਚੀਜ਼ ਆ ਗਈ। ਮੈਂ ਅੱਗੇ ਵੀ ਦੱਸਿਆ ਨਾ, ਆਪਣਾ ਭਰਾ ਹੀ ਹੈਗਾ ਡਾਕਟਰ ਆ ਉਹ ਮੁੰਡਾ ਸੀਰਾ, ਮੇਰਾ ਵੀ ਨਾਂ ਤਾਂ ਸੀਰਾ, ਉਹ ਵੀ ਸੀਰਾ, ਪਰ ਮੈਂ ਡਾਕਟਰ ਨਹੀਂ। ਤੇ ਉਹਨੇ ਮੈਨੂੰ ਦੱਸਿਆ, ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀ ਨਾ ਹੱਡ ਪੈਰ ਜੇ ਦੁਖਦੇ ਰਹਿੰਦੇ ਆ ਹਨਾ, ਉਹ ਕਹਿੰਦਾ ਵੀ ਆਹ ਟਰਾਈ ਕਰ, ਕਹਿੰਦਾ ਗਰਮੀ ਹੋਵੇ ਸਿਆਲ ਹੋਵੇ ਕੋਈ ਚੱਕਰ ਨਹੀਂ, ਕਿਉਂਕਿ ਇਹਦੀ ਤਸੀਰ ਠੰਡੀ ਹੋ ਜਾਂਦੀ ਹੈ ਨਾ ਭਿਉਣ ਨਾਲ ਇੰਨਾ ਟਾਈਮ ਪਾਣੀ ਜਿਹੜਾ, ਕਹਿੰਦਾ ਖਾ ਕੇ ਦੇਖ ਨਜ਼ਾਰਾ ਵੱਜ ਦੂ ਬਾਈ, ਵਾਕਈ ਸਰੀਰ ਦੱਸਦਾ ਵੀ ਆ, ਕੋਈ ਸ਼ੱਕ ਨਹੀਂ। ਮੈਂ ਖਾਂਦੇ ਆ।
ਆਈ ਇਹ ਯਾਰ ਬਦਾਮ ਨਾ ਕਈ ਕਈ ਵਿੱਚ ਹੋਰ ਹੀ ਹਿਸਾਬ ਜਿਹੇ ਦੇ ਆਉਂਦੇ ਆ। ਆਹ ਤੇ ਕਈ ਤਾਂ ਊਂ ਹੀ ਲਹਿ ਜਾਂਦੇ ਆ ਨਾ, ਮਾੜਾ ਜਿਹਾ ਦੋਨਾਂ ਉਂਗਲਾਂ 'ਚ ਤੇ ਅੰਗੂਠੇ 'ਚ ਐਂ ਨੱਪ ਦੇ, ਆਪੇ ਛਿਲਕਾ ਲਹਿ ਜਾਂਦਾ। ਹੁਣ 14-15 ਘੰਟੇ ਹੋ ਗਏ ਮੰਨ ਲਓ ਪੈਣ ਲੱਗਿਆ ਭਿਉਣਾ ਹੁੰਦਾ ਮੈਂ, ਉੱਤੇ ਕੱਪ ਹੋਲਡਰ 'ਚ ਰੱਖ ਦਿੰਦਾ। ਕਈ ਤਾਂ ਦੇਖੋ ਐਂ ਕੀਤਾ ਮਾੜਾ ਜਿਹੇ ਨਾਲ ਹੀ ਲਹਿ ਗਏ। ਕਈ ਸਾਲੇ ਬੜੇ ਸਖਤ ਹੁੰਦੇ ਆ। ਕਈਆਂ ਦੇ ਵਿੱਚੋਂ ਦਾਗ ਜਿਹੇ ਵੀ ਨਿਕਲੇ ਆਉਂਦੇ ਆ, ਉਹ ਪਤਾ ਨਹੀਂ ਕੀ ਪਹਿਲਾਂ ਤਾਂ ਨਹੀਂ ਕਿਤੇ ਬਾਲੇ ਬੂਲੇ ਵੀ ਹੁੰਦੇ ਆ, ਰੱਬ ਹੀ ਜਾਣਦਾ ਕੀ ਚੱਲਦਾ ਕੀ ਨਹੀਂ। ਆ ਇੱਕ ਵਾਰੀ ਨੂਣ ਥੱਲੇ ਪਾਤਾ ਜੀ, ਇਹਨੂੰ ਮਿਕਸ ਕਰਕੇ ਹਨਾ, ਤੇ ਇੱਕ ਵਾਰੀ ਫੇਰ ਪਾ ਦਿੰਨੇ ਆ। ਤੇ ਬਸ ਕਾਹੇ ਦੀ ਨੀ ਲੋੜ ਤੇ ਨਾ ਹੀ ਛੇਤੀ ਭੁੱਖ ਲੱਗੇ ਮੁੜ ਕੇ। ਛਿੱਲੇ ਗਏ ਹੋ ਸਾਰੇ ਭਾਈ? ਬਸ ਯਾਰਡ ਰਹਿ ਗਿਆ ਆਪਾਂ ਨੂੰ ਇੱਥੋਂ 380 ਕ, ਡਰੇਡਰ ਰੁਕਿਆ 100 ਤੇ। ਚੱਕ ਆ ਰੱਖ ਦੋ ਚਮਚਾ। ਯਾਰਡ ਜਿਹੜਾ ਟ੍ਰੇਲਰ ਪਤਾ ਕਿੰਨੇ ਆ? 6 12 ਟ੍ਰੇਲਰ ਆ। ਫਿਰ ਆਪਾਂ ਵੀ ਇਹਨੂੰ ਸਹੀ ਕਰਕੇ ਲਾਈਏ ਇੱਧਰ, ਉੱਧਰ ਲਾਉਂਦੇ ਹੀ ਨਹੀਂਗੇ। ਆਹ ਦੇਖੋ ਉੱਧਰ ਸਾਰੇ ਖਾਲੀ ਆ, ਜਿੱਧਰ ਮੈਂ ਅੱਗੇ ਨਹੀਂ ਆਉਣ ਸਾਰ ਛੱਡਦਾ ਹੁੰਦਾ, ਉਹ ਸਾਈਡ ਸਾਰੀ ਖਾਲੀ ਪਈ ਆ। ਆਹ ਸਾਹਮਣੇ ਇੱਥੇ ਟ੍ਰੇਲਰ ਹੁੰਦੇ ਆ ਜਿਹੜਾ ਖਾਲੀ ਦੀਂਹਦਾ ਨਾ। ਉਹ ਗਰਮੀ ਗਰਮੀ ਆ ਪੰਗਾ ਰਹਿੰਦਾ ਹੁਣ। ਨਾਲੇ ਟਰੱਕ ਦੀ ਸਪੀਡ ਕਿੰਨੀ ਆ, ਸਾਰਾ 2-3 ਤੇ ਤੋਰਦਾ ਸੀ ਮੈਂ ਹਨਾ, ਇਹਦਾ ਗਰਦੋ ਗੋਰ ਕਰਤਾ ਕੰਮ ਸਾਰੇ ਯਾਰਡ 'ਚ। ਜਵਾਨੀ ਫਿਰੇ ਪੀਕ ਤੇ, ਮੁੰਡਾ ਏ ਲੀਕ ਤੇ। ਲੋ ਫਿਊਲ ਲੈਵਲ ਹੈ, ਇਹਦਾ ਪਵਾ ਕੇ ਲਿਆਉਣਾ ਪਊ। ਆਹ ਮਾੜੀ ਹੋਈ, ਯਾਰਡ ਚ ਆ ਕੇ ਦੇਖਿਆ ਮੈਂ, ਯਾਰ ਤੇਲ ਹੀ ਬੜਾ ਖਾ ਗਿਆ ਰੀਫਰ। ਮੈਨੂੰ ਲੱਗਦਾ ਨਾ ਉਹ ਮਾਈਨਸ ਤੇ ਲੱਗਿਆ ਪਿਆ ਕਰਕੇ ਤੇ ਇੱਕ ਗਰਮੀ ਜ਼ਿਆਦੇ ਆ, ਤੇ ਉਹ ਲਾਈਟ ਜਗਾ ਗਿਆ ਉਹਦੇ ਵਾਲੀ ਫਿਊਲ ਲੈਵਲ ਵਾਲੀ। ਹੁਣ ਦੁਬਾਰੇ ਆਇਆਗਾ ਪੰਪ ਤੇ ਚੱਲਿਆ ਤੇਲ ਪਵਾਉਣ। ਕਭੀ ਕਭੀ ਐਸੇ ਵੀ ਹੋ ਜਾਤਾ ਹੈ ਭਈਆ। ਜੇ ਕਿਤੇ ਮੈਂ ਰਾਹ 'ਚ ਦੇਖ ਲੈਂਦਾ ਨਾ, ਇੱਥੇ ਹੁਣੀ 20 ਕੁ ਮਿੰਟ ਪਹਿਲਾਂ ਆਈ ਸੀ ਲਾਈਟ, ਤੇ ਉੱਥੇ ਰੋਕ ਕੇ ਦੇਖ ਲੈਂਦਾ, ਸਿੱਧਾ ਹੀ ਲੰਘ ਜਾਣੇ। ਹੁਣ ਯਾਰਡ 'ਚ ਦੁਬਾਰੇ ਮੁੜ ਕੇ ਆਇਆ। ਚੱਲ ਇਹਦੇ ਨਾਲ ਇਹ ਹੋਇਆ, ਹੁਣ ਸੰਡੇ ਨੂੰ ਨਹੀਂ ਆਉਣਾ ਪੈਣਾ ਇੱਥੇ। ਆਹ ਟਰੱਕ 'ਚ ਭਰਾ ਲਿਆ ਆਪਾਂ, ਆਹ ਟ੍ਰੇਲਰ 'ਚ ਤਾਂ ਭਰਾਉਣਾ ਹੀ ਭਰਾਉਣਾ। ਦੁਬਾਰੇ ਦੁਬਾਰੇ ਕਾਹਨੂੰ ਗੇੜੇ ਲਾਉਣੇ, ਮੈਂ ਕਿਹਾ ਇੱਥੇ ਹੀ ਕੰਮ ਨਿਬੇੜ ਲੈਂਦੇ ਆ ਇੱਕ ਵਾਰੀ 'ਚ ਹੀ ਸਾਰਾ।
ਬਾਈ ਬੱਸ ਲਈ ਫਿਰਦਾ ਪੰਜਾਬੀ ਆਪਣਾ। ਗਰਮੀ ਬਹੁਤ ਜ਼ਿਆਦਾ ਬਾਈ, ਰੀਫਰ ਇੰਨਾ ਖੜਕਾ ਕਰੀ ਜਾਂਦਾ, ਜੇ ਤੁਹਾਨੂੰ ਸੁਣਦਾ ਤਾਂ ਪੂਰੇ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ ਬਾਈ। ਇਹ ਪੰਪ ਨਾ ਸਲੋ ਬਾਹਲੇ ਚੱਲਦੇ ਆ, ਹਜੇ 500 ਲੀਟਰ ਵਾਂਗੂ ਹੀ ਪਿਆ ਸਾਰਾ। ਟਰੱਕ ਧੋਣੇ ਆ ਯਾਰ, ਨਾਲੇ ਸਰਵਿਸ ਕਰਾ ਲਗੇ। ਆ ਬਾਹਲਾ ਬੁਰਾ ਹਾਲ ਹੋ ਗਿਆ, ਉਹ ਦੇਖੋ ਸਾਰਾ ਤਾਂ ਕੈਮਰੇ 'ਚ ਇਹ ਸਾਫ਼ ਦੀਂਹਦਾ ਹੈਗਾ। ਆ ਬੰਪਰ ਤੇ ਦੇਖੋ ਮੱਛਰ ਵੱਜ ਵੱਜ। 680 ਲੀਟਰ ਤੇਲ ਪੈ ਗਿਆ ਇਕੱਲੇ ਟਰੱਕ। ਟਰੱਕ 'ਚ ਕਿੰਨੇ ਦਾ ਪਿਆ? 1040 ਡਾਲਰ ਤੇ 3 ਸੈਂਟ ਦਾ। ਇੰਨੀ ਮਹਿੰਗਾਈ ਆ, ਦੁੱਗਣੇ ਵਾਂਗੂ ਹੀ ਪੈਂਦਾ ਗਾ। ਬਾ ਹੁਣ ਰੀਫਰ 'ਚ ਪਾਉਣਾ ਗਾ। ਲੋਕ ਚੱਲੇ ਆ ਤੇਲ ਭਰ ਭਰ। ਤੇ ਆਪਾਂ ਬਹੁਤ ਭੱਜ ਗਏ। ਮੈਂ ਤਾਂ ਇਹ ਵਿੱਚੋਂ ਹੀ ਪਾ ਦਿੰਦਾ ਹੈਗਾ, ਤੇ ਉਹ ਚੱਲਿਆ ਹੀ ਨਹੀਂਗਾ। ਆ ਦੇਖ, ਇੱਥੇ ਦੁਬਾਰੇ ਸਿਲੈਕਟ ਕਰ ਦਿੰਨੇ ਆ ਡੀਜ਼ਲ ਯੂਨਿਟ 856। ਉਹ ਚੱਕ ਲਾ ਅੰਕਲ, ਮੈਂ ਅੱਗੇ ਹੀ ਚਵਲ ਮਾਰੀ ਕਰਕੇ ਲੇਟ ਆ। ਜੇ ਕਿਤੇ ਪਹਿਲਾਂ ਦੇਖ ਲੈਂਦਾ, ਚੱਲ ਯਾਰਡ ਵਾਲਾ ਟਾਈਮ ਆ ਜਾਣੇ। 836 ਕਿੱਧਰ ਚੱਲਿਆ? ਐਂਟਰ ਟ੍ਰੇਲਰ ਨੰਬਰ ਆ। ਟ੍ਰੇਲਰ ਕਿੰਨਾ ਇਹ? 324। Processing approved. ਆ ਚੱਕ ਕੇ ਤੇ ਇਹਨੂੰ ਸਿੱਟ ਦੋ ਤੇ ਇੱਧਰ ਲਗਾ ਦੋ। ਨਾਲ ਹੀ ਘੋੜਾ ਲਾਤਾ ਆਪਾਂ, ਘੋੜਾ। ਦੇਖਦੇ ਆ ਢਾਲੇ, ਇੱਧਰ ਢਾਲੇ। ਕਹਿੰਦੇ ਆ ਅਸੀਂ ਕਈ ਵਾਰੀ ਏਦਾਂ ਦੀਆਂ ਚਵਲਾਂ ਮਾਰ ਲਈਦੀਆਂ। ਇਨਸਾਨ ਗਲਤੀਆਂ ਦਾ ਪੁਤਲਾ। ਪਹਿਲਾਂ ਤਾਂ ਨਾ ਕੋਡ ਕਲੀਅਰ ਕਰਕੇ, ਨਹੀਂ ਜਿਹਨੇ ਚੱਕਿਆ ਉਹਨੇ ਕਹਿਣਾ ਲੈ ਫਿਊਲ ਲੋ ਆਗਾ, ਐ ਨਹੀਂ ਪਤਾ ਇਹ ਪਹਿਲਾਂ ਦਾ ਸੀਗਾ ਡਾਊਨ। ਇਹ ਦੁਬਾਰੇ ਨਹੀਂ ਆਉਣਾ ਕਿਉਂਕਿ ਹੁਣ ਤੇਲ ਭਰਾਤਾ ਆਪਾਂ। ਬਾਈ ਤੋਂ ਉਹਨੇ ਕਲੀਅਰ ਕਰ ਦੇਣਾ ਇੱਥੋਂ। ਆਹ ਦੇਖਿਓ, ਚੇਂਜ ਹੋ। ਬਹੁਤ ਚਵਲਾਂ ਮਾਰ ਲਈਆਂ, ਹੁਣ ਭੱਜ ਗਏ ਤੇ ਛੱਡੀਏ। ਅੱਧਾ ਘੰਟਾ ਹੋ ਗਿਆ ਉੱਤੋਂ ਦੀ। ਉਹ ਦੇਖੀ ਯਾਰ, ਉਧਰ ਵਿਚਾਲੇ ਲਾ ਕੇ ਹੀ ਬੰਦਾ ਟਰੱਕ ਗਿਆ ਹੋਇਆ ਹੈਗਾ। ਕੀ ਹੱਲ ਆ ਯਾਰ ਇਹਨਾਂ ਬੰਦਿਆਂ ਦਾ? ਨਹੀਂ, ਉਧਰ ਦੀ ਲੰਘ ਜਾਂਦਾ, ਜਦੋਂ ਮੈਂ ਤੇਲ ਪਾਉਣਾ ਆ, ਉਦੋਂ ਵੀ ਪਹਿਲਾਂ ਦਾ ਖੜਾ ਉਹ ਟਰੱਕ। ਇਹਨੇ ਵੀ ਬਾਈ ਨੇ ਫਿਰ ਧੱਕਾ ਹੀ ਕੀਤਾ ਨਾ, ਗਾਲਾਂ ਵਾਲਾ ਕੰਮ, ਵਿਚਾਲੇ ਲਾ ਗਿਆ ਗਾ, ਦੱਸ।
ਉਹਨੇ ਸਗੋਂ ਕਿੱਥੇ ਬਾਈ ਨੇ ਵਧੀਆ ਖਿੱਚ ਕੇ ਲਾਇਆ ਵੀ ਉਹਦੇ ਬਰਾਬਰ ਲਾ ਦੇ, ਪਿੱਛੋਂ ਤਾਂ ਟਰੱਕ ਸੌਖਾ ਲੰਘ ਜੇ। ਐਂ ਤੰਗ ਕਰਦੇ ਆ ਬੰਦੇ। ਆਹ ਦੇਖ, ਉਹ ਲਾਇਆ ਪਿਆ ਵਿਚਾਲੇ। ਨਾਲ ਹੀ ਰੀਫਰ ਵੀ ਬੰਦ ਹੋ ਗਿਆ। ਲੱਗਦਾ ਪਹਿਲਾਂ ਹੀ ਘੱਟ ਚੱਲ ਪੈਂਦਾ। ਗਰਮੀ ਅਸਲ 'ਚ ਜ਼ਿਆਦੇ ਆ ਯਾਰ, ਉਹਨੇ ਕੰਮ ਕਰਾਤਾ ਆਪਣਾ। ਚੱਲ ਕੋਈ ਨਹੀਂ, ऐसी छोटी मोटी बातें होती रहती हैं। ਇੰਨੇ ਨਾਲ ਆਪਣਾ ਜਿਵੇਂ ਕਹਿੰਦੇ ਨੀ ਹੁੰਦੇ, ਉਹ ਸੰਡੇ ਦਾ ਟਾਈਮ ਬਚ ਗਿਆ। ਉੱਥੇ ਸਿੱਧਾ ਜਾ ਕੇ ਲੋਡ ਚੱਕ ਲਾਂਗੇ, ਤੇਲ ਭਰਾਉਣ ਨਾ ਜਾਣਾ ਪਊਗਾ। ਭਾਈ ਯਾਰ, ਮੇਰਾ ਉਹ ਟਾਈਮ ਖਰਾਬ ਹੋ ਗਿਆ, ਨਹੀਂ ਮੈਂ ਟਰੱਕ ਧੋਣ ਆਉਣਾ ਸੀਗਾ ਘਰੇ ਜਾ ਕੇ, ਆ ਕੇ ਦੁਬਾਰੇ ਚਾਹ ਚੂਹ ਪੀ ਕੇ, ਪਰ ਉਹ ਲੇਟ ਬੜਾ ਹੋ ਜਾਊਗਾ। ਬਾਕੀ ਦੇਖਦੇ ਆ ਕੀ ਬਣਦਾ ਉਸ ਹਿਸਾਬ ਨਾਲ।